ਜੋ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਇਹ ਚੱਲੇ ਆ ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਣਾ ਹੈ ਜੀ ਆਪਣੀ CIA 3 ਦੀ ਸਾਰੀ ਟੀਮ ਜਿਹੜੀ ਅਸਲੇ ਫਾਰਨਰ 233 ਸਾਰੇ ਬਹੁਤ ਹੀ ਮਿਹਨਤ ਕਰ ਰਹੇ ਥਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ ਇਹ ਵੀ ਇੱਕ ਸਮਝ ਲਓ ਕਿ ਹੀਰੋ ਨਾਲ ਵੱਧ ਕੇ ਖਤਰਨਾਕ ਹੈ ਜੀ ਇਨੋਂ ਦੇ ਹੋਈ ਗਾਂਗਾ ਜੀ ਪਬਲਿਕ ਵੱਤ ਤੋਂ ਵੱਤ ਸਾਥ ਦੇਵੇ ਇਸ ਚੀਜ਼ ਨੂੰ ਬੰਦ ਕਰਾਵੇ ਇਹ ਵੀ ਇੱਕ ਕੋੜ ਜਿਹੜਾ ਖਤਮ ਕੀਤਾ ਜਾਵੇ ਲੋੜੀ ਦੇ ਦਿਨਾਂ ਦੇ ਵਿੱਚ ਜੀ ਇਹ ਵੇਖੋ ਦੀ ਕਈ ਜਵਾਨ ਮੋਤਾ ਹੋ ਗਿਆ ਨੇ ਕਿਸੇ ਦੇ ਵੇਖੋ ਜਾਂਦਾ ਪਿਆ ਹੋਵੇ ਪਤਾ ਨਹੀਂ ਡੋਰ ਫਿਰਦੀ ਉਹ ਜਾਂਦਾ ਬਹੁਤ ਹੀ ਖਤਰਨਾਕ ਹੈ ਤੇ ਪਬਲਿਕ ਨੂੰ ਮੈਂ ਕਹਿਣਾ ਚਾਹਨਾ ਵੱਤ ਤੋਂ ਵੱਤ ਪੁਲਿਸ ਦਾ ਸਹਿਯੋਗ ਦਿਓ ਤੁਹਾਡੇ ਬਾਰੇ ਕੋਈ ਕੋਈ ਕਿਸੇ ਨੂੰ ਨਹੀਂ ਦੱਸੇਗਾ ਤੇ ਸੀਪੀ ਸਾਹਿਬ ਨਾਲ ਗੱਲ ਕਰ ਲੋ ਭਾਏ ਸੀਏ 3 ਆਪਣੇ ਸਰਦਾਰ ਬਿੰਦਰਜੀ ਸੀ ਨਾਲ ਭਾਏ ਗੱਲ ਦੱਸੋ ਉਹਨਾਂ ਨੂੰ ਗੁਪਤ ਸੁਣਨਾ ਕਿਸੇ ਨੂੰ ਨਹੀਂ ਪਤਾ ਲੱਗੇਗਾ ਇਹਨਾਂ ਨੂੰ ਵਾਦ ਤੋਂ ਵਾਦ ਫੜਾਓ ਕਿ ਗੱਟੂ ਦਾ ਨਾਂ ਹੀ ਖਤਮ ਕਰਤੀਏ ਉਹ ਤਾਂ ਹੀਰੋ ਨੇ ਇਹਦਾ ਵੀ ਵਾਦ ਤੋਂ ਵਾਦ ਦੱਸੋ ਜਿਨਾਂ ਦਾ ਕਿ ਪਬਲਿਕ ਦਾ ਸੰਯੋਗ ਨਹੀਂ ਮਿਲੇਗਾ ਅਸੀਂ ਕੁਛ ਨਹੀਂ ਭੜੇ ਪੁਛਾਰੀ ਤਲਾਸ਼ 'ਚ ਨਿਕਲੇ ਹਾਂ ਕੁਛ ਤਲਾਸ਼ ਮਿਲੀ ਹੀ ਜਿਹੜੇ ਹੀ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ ਗਗਨਦੀਪ ਨਾਂ ਦਾ ਲੜਕਾ ਹੈ ਜੀ ਵਾਸੂਆਂ ਨੂੰ ਉਫੜ ਵਾਸੂਆਂ ਨੂੰ ਕਹਿੰਦੇ ਨੇ ਉਹਦੇ ਘਰੋਂ ਜਾ ਕੇ ਬੜੇ ਦੇ ਕੋਈ ਕਹਾਂਗਾ ਪਬਲਿਕ ਨੂੰ ਜੀ ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ ਬਹੁਤ ਹੀ ਖਤਰਨਾਕ ਡੋਰ ਚ ਬਿਲਕੁਲ ਇਹਨਾਂ ਨੂੰ ਲੈ ਕੇ ਦਾ ਦੋ ਜੇ ਬੱਚੇ ਜਿੰਨੀ ਮੱਝ ਜਿੱਦ ਕਰਨ ਇਤੋਂ ਬਿਲਕੁਲ ਦੂਰ ਰੱਖੋ ਇਹਦਾ ਬਾਈਗਾਰਡ ਕਰੋ ਸਾਰੇ ਪੰਜਾਬ ਜਿਹਦਾ ਬਾਈਗਾਰਡ ਕਰੋ ਇਹ ਵੀ ਇੱਕ ਕੋਟ ਦੇ ਨਸ਼ਾ ਜੇ ਵੇਖੋ ਦੀ ਕਿਵੇਂ ਜਵਾਨ ਮਰਤਾ ਹੁੰਦੀਆਂ ਪਈਆਂ ਨੇ ਘਰੋਂ ਜਾਂਦੇ ਨੇ ਇੱਕਦਮ ਡੋਰ ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ ਮੈਂ ਤੇ ਇਹ ਕਹਾਂਗਾ ਵਾਦ ਤੋਂ ਵਾਦ ਏ ਜੀ ਇਹਨੇ ਗਰਮੀਆਂ ਦੇ ਲਿਆ ਕੇ ਰੱਖਿਆ ਸੀ ਜੀ ਗਰਮੀਆਂ ਦੇ ਲਿਆ ਕੇ ਰੱਖਿਆ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖਿਆ ਹੈ ਜੀ ਜੀ ਤੇ ਜਿਹੜੀ ਹਰ ਵੇਲਾ ਤਲਾਹ ਮਿਲਦੀ ਹੈ ਇਹਨਾਂ ਨੂੰ ਖੰਡ ਰੈਸਟ ਕਰਦੇ ਜੀ ਜੋ ਕਾਰਵਾਈ ਬੰਦੀ ਨੂੰ ਪਰਚਾ ਦਿੱਤਾ ਹੈ